ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਸ਼੍ਰੀ guru nanak dev ji ਮਹਾਰਾਜ, ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ ਹੈ। ਉਹਨਾਂ ਦੇ ਵਿਆਹ ਦੀਆਂ ਅਨੰਤ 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 ਵਾਹਿਗੁਰੂ ਦੇ ਪਿਆਰਿਆਂ ਸਾਰਿਆਂ ਨੂੰ ਅਨੰਤ ਅਨੰਤ ਵਧਾਈਆਂ ਹੋਣ, ਬਹੁਤ ਵਧਾਈਆਂ ਹੋਣ। ਅੱਜ ਬੜਾ ਵੱਡਾ ਦਿਨ ਹੈ, ਅੱਜ ਝੋਲੀਆਂ ਭਰਵਾਉਣ ਦਾ ਦਿਨ ਹੈ। ਅਸੀਸਾਂ, ਆਸ਼ੀਰਵਾਦ, ਵਧਾਈਆਂ ਦੇਣ ਦਾ, ਵਧਾਈਆਂ ਲੈਣ ਦਾ ਅੱਜ ਦਿਨ ਹੈ। ਅੱਜ ਵਧਾਈਆਂ ਲੈਣੀਆਂ ਵੀ ਨੇ, ਅੱਜ ਵਧਾਈਆਂ ਅਸੀਂ guru nanak dev ji, ਮਾਤਾ ਸੁਲੱਖਣੀ ਜੀ ਨੂੰ ਵਧਾਈਆਂ ਦੇਣੀਆਂ ਵੀ ਹਨ। ਸ਼ੁਰੂ ਕਰਦੇ ਹਾਂ ਉਹਨਾਂ ਦੇ ਵਿਆਹ ਦਾ। ਆਵੋ ਸੱਜਣਾ ਆਵੋ ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਸਹਿਜ ਮਿਲਾਏ ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਸਹਿਜ ਮਿਲਾਏ ਹਰ ਮਨ ਪਾਏ, ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਸਾਈ ਵਸਤ ਪ੍ਰਾਪਤ ਹੋਈ, ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਏ, ਜਿਸ ਸੇਤੀ ਮਨ ਲਾਏ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਪੰਚ shabd ਧੁਨ ਅਨਹਦ ਬਾਜੇ, ਪੰਚ shabd ਧੁਨ ਅਨਹਦ ਬਾਜੇ, ਪੰਚ shabd ਧੁਨ ਅਨਹਦ ਬਾਜੇ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਮੰਗਲ ਗਾਵੋ ਨਾਰੇ, ਮੰਗਲ ਗਾਵੋ ਨਾਰੇ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਸਚ ਮੰਗਲ ਗਾਵੋ ਤਨਾ ਪਬ ਪਾਵੋ, ਸੱਚ ਮੰਗਲ ਗਾਵੋ ਤਾਂ ਪ੍ਰਭ ਪਾਵੋ, ਸੁਹੇਲੜਾ ਜੁਗ ਚਾਰੇ। ਸੱਚ ਮੰਗਲ ਗਾਵੋ ਤਾਂ ਪ੍ਰਭ ਪਾਵੋ, ਸੁਹੇਲੜਾ ਜੁਗ ਚਾਰੇ। ਆਪਨੜੇ ਘਰ ਆਇਆ ਥਾਨ ਸੁਹਾਇਆ, ਆਪਨੜੇ ਘਰ ਆਇਆ ਥਾਨ ਸੁਹਾਇਆ, ਕਾਰਜ ਸ਼ਬਦ ਸਵਾਰੇ, ਕਾਰਜ ਸ਼ਬਦ ਸਵਾਰੇ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਸੱਚੇ ਮੇਲ ਮਿਲਾਏ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਧੰਨ ਗੁਰੂ ਨਾਨਕ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਧੰਨ ਧੰਨ ਮਾਤਾ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਵਧਾਈਆਂ, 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 ਵਧਾਈਆਂ ਜੀ। ਵਧਾਈਆਂ, ਵਧਾਈਆਂ, ਵਧਾਈਆਂ ਜੀ। ਵਧਾਈਆਂ, ਵਧਾਈਆਂ, ਵਧਾਈਆਂ ਜੀ। ਗੁਰੂ ਸਿੱਖਾ ਮਨ ਵਧਾਈਆਂ, ਗੁਰ ਸਿੱਖਾ ਮਨ ਵਧਾਈਆਂ। ਵਧਾਈਆਂ, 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 ਵਧਾਈਆਂ। ਗੁਰ ਸਿੱਖਾ ਮਨ ਵਧਾਈਆਂ, ਗੁਰ ਸਿੱਖਾ ਮਨ ਵਧਾਈਆਂ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ। ਮਾਤਾ ਸੁਲੱਖਣੀ ਜੀ ਦੇ ਸ਼ਬਦ ਮਾਤਾ ਸੁਲੱਖਣੀ ਦੇ ਹਿਰਦੇ ਵਿੱਚੋਂ ਨਿਕਲ ਰਹੀਆਂ ਹਨ ਇਹ ਵੇਦਨਾ।
ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ, ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, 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 ਅਬਿਨਾਸੀ। ਗੁਰੂ ਨਾਨਕ ਦੀ ਬਰਸੀ ਨਹੀਂ ਕਹਿ ਸਕਦੇ ਅਸੀਂ, ਕਿਉਂਕਿ guru nanak dev ji ਮਹਾਰਾਜ ਜੋਤੀ ਜੋਤ ਸਮਾਉਣ ਲੱਗਿਆਂ ਆਪਣੇ ਸਰੀਰ ਕਰਕੇ ਜੋਤੀ ਜੋਤ ਸਮਾਏ ਹਨ। ਜਿਹੜਾ ਇਹਨਾਂ ਦੀ ਜੋਤ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਹਨ। ਹੁਣ ਵੀ ਜੋਤ guru nanak dev ji ਦੀ ਹੈ। ਅਸੀਂ ਹਾਜ਼ਰ ਨਾਜ਼ਰ ਅਟਲ ਹਾਂ। ਸਾਰੇ ਗੁਰੂਆਂ ਦੀ ਜੋਤ ਜਿਹੜੀ ਹੈ, ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਵਿੱਚ ਸਮਾਈ, ਗੁਰੂ ਅੰਗਦ ਦੇਵ ਜੀ ਤੋਂ ਬਾਅਦ ਅਮਰਦਾਸ ਮਹਾਰਾਜ ਜੀ ਦੀ, ਅਮਰਦਾਸ ਜੀ ਤੋਂ ਬਾਅਦ ਰਾਮਦਾਸ ਜੀ ਦੀ, ਰਾਮਦਾਸ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਤੋਂ ਬਾਅਦ ਹਰਗੋਬਿੰਦ ਸਾਹਿਬ ਜੀ ਮਹਾਰਾਜ, ਫਿਰ ਹਰਰਾਏ ਸਾਹਿਬ, ਫਿਰ ਬਾਲਾ ਪ੍ਰੀਤਮ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਮਾਈ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹੁਣ ਇਹਦੀ ਜੋਤ ਹੈ guru nanak dev ji ਅਟਲ, ਇਹ ਜੁਗੋ ਜੁਗ ਅਟਲ ਰਹੇਗੀ, ਇਹ ਖਤਮ ਹੋਣ ਵਾਲੀ ਨਹੀਂ, ਇਹ ਅਬਿਨਾਸੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹਾਜ਼ਰਾ ਹਜ਼ੂਰ, ਜ਼ਹਿਰਾ ਹਜ਼ੂਰ, ਕਲ ਯੁਗ ਦੇ ਬੋਹਿਥ, ਨਾਮ ਕੇ ਜਾਜ, ਹਲਤ ਪਲਤ ਕੇ ਰੱਖੇ ਹਾਜ਼ਰ ਨਾਜ਼ਰ। ਮੇਰੇ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਵਿੱਚ ਇਹ ਜੋਤ ਹੈ। ਬਾਬਾ ਨਾਨਕ ਸਿੰਘ ਜੀ ਕਿਹਾ ਕਰਦੇ ਸਨ, ਕਹਿੰਦੇ ਲੋਕਾਂ ਵਾਸਤੇ ਕਲਮ ਹੋਏਗੀ, ਦਵਾਤ ਹੋਏਗੀ, ਸ਼ਾਹੀ ਹੋਏਗੀ, ਮੇਰੇ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਇੱਕ ਇੱਕ ਅੱਖਰ, ਇੱਕ ਇੱਕ ਅੱਖਰ ਮੇਰਾ ਗੁਰੂ ਨਾਨਕ ਹੈ। ਇੱਕ ਇੱਕ ਅੱਖਰ ਗੁਰੂ ਗ੍ਰੰਥ ਸਾਹਿਬ ਦਾ ਮੇਰੇ ਵਾਸਤੇ ਗੁਰੂ ਨਾਨਕ ਹੈ। guru nanak dev ji ਮਹਾਰਾਜ ਕਿੱਥੇ ਵੀ ਨਹੀਂ ਗਏ, ਉਹ ਹਾਜ਼ਰ ਨਾਜ਼ਰ ਹਨ। ਤੇ ਮਾਤਾ ਸੁਲੱਖਣੀ ਜੀ ਦੇ ਕਿੰਨੇ ਵੱਡੇ ਭਾਗ ਹਨ, ਕਿੰਨੇ ਵੱਡੇ ਧੁਰ ਤੋਂ ਭਾਗ ਲੈ ਕੇ ਆਈ ਹੈ ਕਿ ਇੱਕ ਰੱਬ ਪਰਮਾਤਮਾ ਉਹਨੂੰ ਵਿਆਹਣ ਵਾਸਤੇ ਆਇਆ ਹੈ।
ਉਹ ਅਕਾਲ ਮੂਰਤ ਵਰ ਪਾਇਆ ਅਬਿਨਾਸੀ ਵਿਆਹੁਣ ਵਾਸਤੇ ਆਇਆ ਹੈ। ਧੰਨ ਹਨ ਮੇਰੇ guru nanak dev ji. ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਅਕਾਲ ਮੂਰਤ ਵਰ ਪਾਇਆ ਅਬਿਨਾਸੀ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ। ਧੰਨ ਧੰਨ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ। ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਵਣ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਵਣ ਆਇਆ, ਵਿਆਹਵਣ ਆਇਆ ਗੁਰਮੁਖ, ਵਿਆਹਵਣ ਆਇਆ ਗੁਰਮੁਖ। ਹਰ ਪਾਇਆ ਸਾ ਤਨ ਕੰਤ ਪਿਆਰੀ, ਵਿਆਹਵਣ ਆਇਆ ਗੁਰਮੁਖ ਪਾਇਆ ਸਾ ਤਨ ਕੰਤ ਪਿਆਰੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਸੰਤ ਜਨਾ ਮਿਲੇ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਸੁਰ ਨਰ ਗਣ ਗੰਧਰਵ ਮਿਲੇ ਆਏ, ਅਪੂਰਨ ਜੰਝ ਬਣਾਈ। ਸੁਰ ਨਰ ਗਣ ਗੰਧਰਵ ਮਿਲੇ ਆਏ, ਅਪੂਰਨ ਜੰਝ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨ ਜਾਈ। ਨਾਨਕ ਪ੍ਰਭੂ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨ ਜਾਈ, ਨਾ ਕਦੇ ਮਰੇ ਨ ਜਾਈ। ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ, ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਵਣ ਆਇਆ, ਗੁਰਮੁਖ ਵਿਆਹਵਣ ਆਇਆ। ਧੰਨ ਗੁਰੂ ਨਾਨਕ, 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 ਧੰਨ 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 ਮਾਤਾ ਸੁਲੱਖਣੀ ਜੀ, ਧੰਨ ਧੰਨ ਮਾਤਾ ਸੁਲੱਖਣੀ ਜੀ। ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ, ਵਧਾਈਆਂ ਜੀ ਵਧਾਈਆਂ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ। ਗੁਰਮੁਖ ਹਰਿ ਪਾਇਆ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਦੇ ਪਿਆਰਿਓ, ਜਦੋਂ ਮਹਿਤਾ ਕਾਲੂ ਕਲਿਆਣ ਦਾਸ ਜੀ ਨੇ ਦੇਖਿਆ ਕਿ ਮੇਰਾ ਪੁੱਤਰ ਹੁਣ ਰੁਜ਼ਗਾਰ ਕਰਨਾ ਸ਼ੁਰੂ ਕੀਤਾ ਹੈ। ਪਹਿਲਾਂ ਤਾਂ ਉਹਨਾਂ ਦੀ ਚਾਲ ਇਸ ਤਰ੍ਹਾਂ ਹੀ ਚੱਲਦੀ ਰਹੀ ਕਿ ਉਹਨਾਂ ਦੀ ਸਮਾਧੀ ਲੱਗ ਜਾਂਦੀ ਸੀ, ਕਿੰਨਾ ਕਿੰਨਾ ਦਿਨ ਸਮਾਧੀ ਤੋਂ ਉਠਾਨ ਨਹੀਂ ਹੁੰਦੇ ਸਨ। ਸਮਾਧੀ ਵਿੱਚ ਅੰਤਰਾਤਮੇ ਉਸ ਮਾਲਕ, ਉਸ ਪ੍ਰਭੂ ਨਾਲ ਇੱਕ ਮਿੱਕ ਹੋ ਕੇ, ਕਿਸੇ ਨੂੰ ਕੀ ਪਤਾ ਉਹ ਕੀ ਹਨ। ਉਹ ਤੇ ਆਪ ਰੱਬ ਪਰਮੇਸ਼ਰ ਸੀ। ਪਰਮੇਸ਼ਰ ਆਪ ਨਰੈਣ ਕਲਾਧਾਰ ਜਗ ਮੇ ਪਰਵਰਿਓ। ਤੇ ਉਹ ਕਿਸ ਵਾਸਤੇ ਆਏ? ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਆਏ। ਕਿਉਂ ਕਲਯੁਗ ਵਿੱਚ ਬਹੁਤ ਗਦਰ ਮਚਿਆ ਹੋਇਆ ਸੀ। ਛੋਟੀ ਨੀਚ ਜਾਤਾਂ ਨੂੰ ਕਿਸੇ ਪਾਸੇ ਢੋਈ ਨਹੀਂ ਸੀ। guru nanak dev ji ਆ ਕੇ ਸਾਰੀਆਂ ਰਸਮਾਂ ਨਿਭਾਈਆਂ। ਸਤੀ ਦੀ ਰਸਮ ਸੀ, ਉਹ ਖਤਮ ਕੀਤੀ ਕਿ ਜਿਹਦਾ ਆਦਮੀ ਮਰ ਜਾਂਦਾ ਸੀ, ਉਹਨੂੰ ਸਤੀ ਹੋਣਾ ਪੈਂਦਾ ਸੀ। guru nanak dev ji ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰ ਇਸਤਰੀ ਨੂੰ ਇੱਕ ਬੜਾ ਵੱਡਾ ਦਰਜਾ ਦਿੱਤਾ। ਚੁੱਕ ਕੇ ਜਦੋਂ ਉਹਦਾ ਆਦਮੀ ਮਰਦਾ ਸੀ, ਸਤੀ ਕਰ ਦਿੰਦੇ ਸੀ, ਜ਼ਬਰਦਸਤੀ ਸੱਟ ਦਿੰਦੇ ਸੀ। ਉਹਨਾਂ ਨੇ ਇਹ ਜਿਹੜੀਆਂ ਮਾੜੀਆਂ ਰਸਮਾਂ ਹਨ, ਇਹ ਦੂਰ ਕੀਤੀਆਂ ਹਨ। ਧੰਨ guru nanak dev ji ਮੇਰੇ, ਜਿਨ੍ਹਾਂ ਸਾਡੇ ਬਾਰੇ ਇੰਨਾ ਕੁਛ ਕਰ ਗਏ ਹਨ। ਗੁਰੂ ਮਹਿਤਾ ਕਾਲੂ ਜੀ ਨੂੰ ਕੋਈ ਸਾਰ ਨਹੀਂ ਸੀ। ਉਹ ਕੀ ਜਾਣਨ, ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ, ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਕਿ ਮੇਰਾ ਪੁੱਤਰ ਰੱਬ ਹੈ। ਉਹਨਾਂ ਨੂੰ ਵੀ ਨਹੀਂ ਪਤਾ ਸੀ, ਨਾ ਤ੍ਰਿਪਤਾ ਨੂੰ ਪਤਾ ਸੀ। ਇੱਕ ਰਾਏ ਬੁਲਾਰ ਜੀ ਨੂੰ ਸੋਝੀ ਸੀ। ਰਾਏ ਬੁਲਾਰ ਸਾਰੀ ਸੋਝੀ ਰੱਖਦਾ ਸੀ। ਉਹਨੇ ਆਪਣਾ ਸਾਰਾ, ਜਦੋਂ ਵਿਆਹ ਹੋਈ, ਕੜਮਾਈ ਹੋਈ, ਇਹ ਮੇਰਾ ਆਪਣਾ ਗੁਰੂ ਨਾਨਕ ਦੇਵ ਨੂੰ ਚੁੰਮਿਆ ਚਟਿਆ ਔਰ ਆਪਣਾ ਪੈਸਾ, ਰੱਥ, ਘੋੜੇ, ਸਭ ਕੁਛ ਬੜੀਆਂ ਦਾਤਾਂ ਦੇ ਕੇ ਭੇਜਿਆ। ਉਹ ਬਹੁਤ ਕਰਦੇ ਸਨ। ਇੱਕ ਮੁਸਲਮਾਨ ਸਨ, ਪਰ ਉਹਨਾਂ ਵਿੱਚ ਪ੍ਰੇਮ ਬੜਾ ਸੀ, ਬਹੁਤ ਪ੍ਰੇਮ ਕਰਦੇ ਸਨ ਰਾਏ ਬੁਲਾਰ ਜੀ। ਮੁੱਲਾ ਜਦੋਂ ਦੇਖਿਆ ਮਹਿਤਾ ਕਲਿਆਣ ਜੀ ਨੇ ਕਿ ਮੇਰਾ ਪੁੱਤਰ ਹੁਣ ਰੁਜ਼ਗਾਰ ਕਰਨ ਲੱਗਾ ਹੈ ਮੋਦੀ ਖਾਨੇ ਵਿੱਚ, ਹੁਣ ਇਹਦਾ ਕਿੱਥੇ ਨਾ ਕਿੱਥੇ ਢਕੋ ਹੋਣਾ ਚਾਹੀਦਾ ਹੈ। ਜੈ ਰਾਮ ਨੇ ਕੜਮਾਈ ਕਰਵਾ ਦਿੱਤੀ ਪਖੋਕੇ ਰੰਧਾਵਿਆਂ ਦੇ ਪਟਵਾਰੀ ਦੇ ਘਰ। ਇੱਕ ਸਾਲ ਮਗਰੋਂ 1550 ਵਿੱਚ ਸਗਾਈ ਹੋਈ ਤੇ ਇੱਕ ਸਾਲ ਮਗਰੋਂ ਸੁਧਾਏ ਸਾਹ ਸੁਧਾਏ ਕੇ ਲਿਖਿਆ। ਫਿਰ ਲਾਲੂ ਕਾਲੂ ਔਰ ਪਰਮਾਨੰਦ ਪਲਤਾ ਜੈਰਾਮ ਮੁਲਤਾਨਪੁਰ ਜਤ ਪਤ ਨਾ ਲਾਏ। ਵੱਡੇ ਮਿਲਣ ਲੱਗੇ, ਵਧਾਈਆਂ ਹੋਣ ਲੱਗੀਆਂ, ਵਧਾਈਆਂ ਸਾਰੇ ਪਾਸੇ ਵਧਾਈਆਂ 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 ਹੋਣ ਲੱਗੀਆਂ।
ਔਰ ਗੁਰੂ ਨਾਨਕ ਮਹਿਤਾ ਕਾਲੂ ਜੀ ਤਲਵੰਡੀ ਤੋਂ ਚੱਲ ਕੇ ਸੁਲਤਾਨਪੁਰ ਪਹੁੰਚੇ। ਸੁਲਤਾਨਪੁਰੋਂ ਬਰਾਤ ਸਜ ਕੇ ਜਾਣੀ ਸੀ। ਸਾਰੇ ਇੱਥੇ ਇਕੱਠੇ ਹੋਏ, ਪੇਕਾ ਪਰਿਵਾਰ, ਨਾਨਕਾ ਪਰਿਵਾਰ ਉਹਨਾਂ ਦਾ, ਮਾਤਾ ਤ੍ਰਿਪਤਾ ਜੀ ਦਾ, ਮਹਿਤਾ ਕਾਲੂ ਜੀ ਦਾ, ਨਾਨਕਾ ਪਰਿਵਾਰ, ਸਹੁਰਿਆਂ ਦਾ ਪਰਿਵਾਰ, ਸਾਰੇ ਇਕੱਠੇ ਹੋਏ। ਲੱਗੇ ਗੀਤ ਵੱਜਣ ਸੱਜਣ। ਬੇਬੇ ਨਾਨਕੀ ਜੀ ਅੱਜ ਗਦ ਗਦ ਕਰ ਰਹੇ ਹਨ। ਬੇਬੇ ਨਾਨਕੀ ਜੀ ਦੀ ਖੁਸ਼ੀ ਝੱਲੀ ਨਹੀਂ ਜਾ ਰਹੀ। ਬੇਬੇ ਨਾਨਕੀ ਜੀ ਇੰਨੇ ਖੁਸ਼ ਹਨ ਕਿ ਅਸੀਂ ਦੱਸ ਨਹੀਂ ਸਕਦੇ ਉਹਨਾਂ ਦੀਆਂ ਖੁਸ਼ੀਆਂ। ਇੰਨੀ ਖੁਸ਼ੀ ਹੈ ਉਹਨਾਂ ਨੂੰ। ਇਹ ਬਟਾਲੇ ਜਾ ਕੇ ਉੱਥੇ ਸਜਣੀ, ਬਰਾਤ ਬਟਾਲੇ ਜਾਣੀ ਸੀ। ਸਾਰੇ ਸੱਜ ਧੱਜ ਕੇ ਤਿਆਰ ਹੋਏ ਔਰ ਜ਼ਿਆਦਾਤਰ guru nanak dev ji ਮਹਾਰਾਜ ਨੂੰ ਪੀਲਾ ਚੋਲਾ ਪਹਿਨਾਇਆ ਗਿਆ, ਪੀਲੇ ਬਸਤਰ ਪਵਾਏ ਗਏ, ਦਸਤਾਰ ਬੰਨੀ ਗਈ, ਪੀਲੇ ਪੀਲੇ ਬਸਤਰ ਪਵਾਏ ਗਏ। ਔਰ ਇਹਨਾਂ ਦੀ ਮੰਡਲੀ ਵਿੱਚ ਸੰਤ ਬਹੁਤ ਸਨ, ਜੋ guru nanak dev ji ਮਹਾਰਾਜ ਆਪ ਹੀ ਸੰਤਾਂ ਮਹਾਤਮਾ ਦੇ ਨਾਲ ਰਹਿੰਦੇ ਸਨ, ਮੇਲ ਜੋਲ ਸੀ, ਸੰਤ ਲੋਕ ਬੜੇ ਸਨ। ਔਰ 2500 ਦੇਵੇ ਦੇਵਤੇ ਸਮੇਤ ਇੰਦਰ, ਬ੍ਰਹਮਾ ਵਿਜਨਾਇਨ ਆਪਣੀਆਂ ਸ਼ਕਤੀਆਂ ਲੈ ਕਰ ਬਾਬੇ ਜੀ ਦਾ ਵਿਆਹ ਦੇਖਣ ਆਏ ਔਰ ਹੱਥ ਮੇ ਆਰਤੀ ਲੈ ਕੇ ਲక్ష్ਮੀ, ਪਾਰਬਤੀ, ਇੰਦਰਾਣੀ, ਬ੍ਰਾਹਮਣੀ ਲੈ ਕੇ ਆਰਤੀ ਉਤਾਰਨੇ ਲੱਗੀਆਂ ਔਰ ਗੀਤ ਗਾਉਂਦੀਆਂ ਹਨ। ਗਣ ਗੰਧਰਵ ਸਭ ਮਿਲਕਰ ਮੰਗਲਾਚਾਰ ਕਰਨੇ ਲੱਗੇ। ਨੌ ਨਾਥ 84 ਸਿੱਧ ਭੇਟਾ ਲੈ ਕੇ ਆਏ। ਅੰਮ੍ਰਿਤ ਵੇਲੇ ਬਾਬਾ ਜੀ ਦਾ ਵਿਆਹ ਹੋਇਆ। ਮਾਤਾ ਸੁਲੱਖਣੀ ਜੀ ਕਰ ਖਾਰਿਆਂ ਪਰ ਬਾਬਾ ਨਾਨਕ ਜੀ ਪਾਸ ਲਿਆ ਕਰ ਬਿਠਾਇਆ। ਬਚੰਤਰ ਵੱਜਦੇ ਹੈ, ਜੈ ਜੈਕਾਰ ਹੋ ਰਹੀ ਹੈ। ਪੰਜ ਘੜੀਆਂ ਰਾਤ ਰਹਿੰਦੀ ਲਾਵਾਂ ਲੱਗੀਆਂ ਹੋਣ। ਸੁਲੱਖਣੀ ਦੀ ਮਾਤਾ ਚੰਦੋ ਰਾਣੀ ਸੀ ਉਹਦਾ ਨਾਮ, ਤੇ ਮੂਲਾ ਚੌਧਰੀ ਇਹ ਵੀ ਪਟਵਾਰੀਆਂ ਦਾ ਪਰਿਵਾਰ ਸੀ। guru nanak dev ji ਮਹਾਰਾਜ ਨੇ ਜਦੋਂ ਦੇਖਿਆ ਅੱਗ ਦੇਖੋ ਗੁਰੂ ਨਾਨਕ ਦੇਵ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਪੰਜ ਪਾਤਸ਼ਾਹੀਆਂ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ। ਇਹ ਉਸ ਟਾਈਮ ਪੰਜ ਬਾਅਦ ਵਿੱਚ ਤਿਆਰ ਹੋਈ ਹੈ, ਪੰਜ ਪਾਤਸ਼ਾਹੀਆਂ ਤੋਂ ਬਾਅਦ। ਤੇ ਹੁਣ ਦੇਖੋ guru nanak dev ji ਕਿਸ ਤਰ੍ਹਾਂ ਲਾਵਾਂ ਲੈਣਗੇ। guru nanak dev ji ਨੇ ਦੇਖਿਆ, ਉਹਨਾਂ ਨੇ ਅੱਗ ਬਾਲੀ, ਅੱਗ ਦੇ ਆਲੇ ਦੁਆਲੇ ਤੁਸੀਂ ਸ਼ੁਰੂ ਕਰੋ ਲਾਵਾਂ। guru nanak dev ji ਨੇ ਕਿਹਾ, ਮੇਰਾ ਇਸ਼ਟ ਦੇਵਤਾ ਅੱਗ ਨਹੀਂ। ਉਹ ਕਹਿੰਦੇ ਮੇਰਾ ਇਸ਼ਟ ਏਕ ਓੰਕਾਰ ਹੈ, ਇੱਕ ਓੰਕਾਰ। guru nanak dev ji ਮਹਾਰਾਜ ਨੇ ਕੀ ਕੀਤਾ, ਇੱਕ ਸੋਹਣਾ ਜਿਹਾ ਪੀੜ੍ਹਾ ਲਿਆ। ਪਹਿਲਾਂ guru nanak dev ji ਨੇ ਪੀੜ੍ਹੇ ਪਰ ਵਿਛਾਈ ਕਰਾਈ, ਵਿਛਾਈ ਕਰਾ ਕਰ ਪੀੜ੍ਹੇ ਪਰ ਮੂਲ ਮੰਤਰ ਪਹਿਲਾਂ ਗੁਰੂ ਨਾਨਕ ਵਾਹਿਗੁਰੂ ਪਰਮਾਤਮਾ ਨੇ ਉਹਨਾਂ ਨੇ ਏਕਮਕਾਰ ਤੋਂ ਲੈ ਕੇ ਸਾਨੂੰ ਗੁਰਪ੍ਰਸਾਦ ਤੀਕਰ ਸਾਨੂੰ ਮੂਲ ਮੰਤਰ ਦਾ ਦਿੱਤਾ ਹੈ, ਦੇਣੀ ਦਿੱਤੀ ਹੈ। ਫਿਰ guru nanak dev ji ਨੇ ਗੁਰਪ੍ਰਸਾਦ ਨਾਨਕ ਹੋਸੀ ਵੀ ਸੱਚ ਤੀਕਰ ਉਚਾਰਿਆ ਹੈ ਮੰਤਰ। ਇਹ ਮੰਤਰ ਬਹੁਤ ਤਾਕਤ ਵਾਲਾ ਹੈ, ਬੜਾ guru nanak dev ji ਨੇ ਉਸ ਪਾਰ ਬ੍ਰਹਮ ਦਾ ਮੰਤਰ ਹੈ, ਉਸ ਵਾਹਿਗੁਰੂ ਦਾ ਇਸ਼ਟ ਹੈ। ਕਹਿੰਦੇ ਮੈਂ ਏਕਮਕਾਰ ਮੇਰਾ ਇਸ਼ਟ ਹੈ, ਮੈਂ ਜਿਹੜੀਆਂ ਲਾਵਾਂ ਲੈਣੀਆਂ ਨੇ, ਪੱਟੀ ਉੱਤੇ ਮੂਲ ਮੰਤਰ ਲਿਖਿਆ, ਪੱਟੀ ਨੂੰ ਸੋਹਣੇ ਜਿਹੇ ਸਿੰਘਾਸਨ ਪੀੜ੍ਹੇ ਦੇ ਉੱਤੇ ਰੱਖ ਦਿੱਤੀ, ਉਸ ਪੀੜ੍ਹੇ ਦੇ ਆਲੇ ਦੁਆਲੇ ਲਾਵਾਂ ਹੋਈਆਂ ਚਾਰ। ਇਹ ਰਸਮ guru nanak dev ji ਨੇ ਸ਼ੁਰੂ ਕੀਤੀ ਸੀ। ਫਿਰ ਇੱਕ ਥੋੜ੍ਹੀ ਸ਼ੋਰਟਕੱਟ ਹੈ ਵਿੱਚ, ਜਦੋਂ ਇਹ ਤਿਆਰ ਹੋ ਕੇ guru nanak dev ji ਮਹਾਰਾਜ ਦੀ ਜੰਝ ਸਜੀ ਆ ਰਹੀ ਸੀ, ਰਸਤੇ ਵਿੱਚ ਇੱਕ ਨਦੀ ਪੈਂਦੀ ਸੀ, ਇੱਕ ਨਦੀ ਪੈਂਦੀ ਸੀ। guru nanak dev ji ਨੂੰ ਵਾਹਨ ਤੋਂ ਉਤਾਰਿਆ ਤੇ ਇੱਕ ਬੇੜੀ ਦੇ ਮਲਾਹ ਨੂੰ ਕਿਹਾ ਕਿ ਇਹਨਾਂ ਨੂੰ ਬਿਠਾ ਲਓ। ਬੇੜੀ ਦੇ guru nanak dev ji ਨੇ ਸਿਹਰਾ ਬੰਨ੍ਹਿਆ ਹੋਇਆ ਸੀ, ਬੇੜੀ ਦੇ ਵਿੱਚ ਬਿਠਾਇਆ ਤੇ ਵਾਹਨ ਵਾਲਾ ਬਾਰ-ਬਾਰ ਦੇਖੇ guru nanak dev ji ਨੂੰ। ਉਹਦਾ ਮਨ ਅੰਦਰੋਂ ਤੜਫੇ, ਮੈਂ ਕਿਸ ਤਰ੍ਹਾਂ ਇਹਨਾਂ ਦਾ ਦਰਸ਼ਨ ਦੀਦਾਰੇ ਕਰਾਂ, ਕਿਸ ਤਰ੍ਹਾਂ। ਉਹਦਾ ਮਨ ਅੰਦਰੋਂ ਅੰਦਰ ਤੜਫਦਾ ਰਿਹਾ, ਬਾਰ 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 ਦੇਖੇ, ਬਾਰ ਬਾਰ ਦੇਖੇ, ਅੱਗੇ ਸਿਹਰਾ ਸੀ, ਕਿਸ ਤਰ੍ਹਾਂ ਦੀਦਾਰੇ ਕਰੇ। ਜਦੋਂ ਨਦੀ ਪਾਰ ਹੋਈ ਤੇ guru nanak dev ji ਨੂੰ ਉਤਾਰਿਆ। ਜਦੋਂ guru nanak dev ji ਨੂੰ ਉਤਾਰਿਆ ਗਿਆ ਤੇ ਭਾਈ ਜੈਰਾਮ ਨੇ ਪੈਸੇ ਦਿੱਤੇ ਤੇ ਮਹਿਤਾ ਕਲਿਆਣ ਜੀ ਨੇ ਕਿਹਾ ਤੁਸੀਂ ਨਾ ਦਿਓ, ਮੈਂ ਦੇਣ ਲੱਗਾ ਵਾਂ, ਕੋਈ ਨਹੀਂ। ਫਿਰ ਉਹਨਾਂ ਨੇ ਦੇਣ ਨਹੀਂ ਦਿੱਤੇ। ਜੀਜਾ ਜੈਰਾਮ ਜੀ ਨੇ ਪੈਸੇ ਉਹਨੂੰ ਦੇਣ ਲੱਗੇ ਬੇੜੀ ਵਾਲੇ ਨੂੰ, ਬੇੜੀ ਵਾਲੇ ਨੇ ਪੈਸੇ ਨਹੀਂ ਲਏ। ਕਹਿੰਦੇ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ। ਉਹ ਕਹਿੰਦੇ ਤੂੰ ਆਪਣੇ ਬਾਲ ਬੱਚੇ ਨਹੀਂ ਪਾਲਣੇ, ਪੈਸੇ ਨਹੀਂ ਲੈਣੇ, ਕਿਉਂ ਨਹੀਂ ਲੈਣੇ?
ਉਹ ਕਹਿੰਦੇ, ਮੈਂ ਪੈਸੇ ਤੁਹਾਡੇ ਕੋਲ ਲੈਣੇ ਹੀ ਨਹੀਂ। ਕਹਿੰਦੀ ਬਾਕੀ, ਉਹ ਕਹਿਣ ਲੱਗਾ, ਬਾਕੀ ਸਾਰਿਆਂ ਕੋਲੋਂ ਲੈਂਦਾ ਹਾਂ। ਕਹਿੰਦੇ, ਮੇਰੇ ਮਨ ਅੰਦਰ ਇੱਕ ਠੰਡ ਜਿਹੀ ਪੈ ਗਈ ਹੈ। ਜਦੋਂ ਦਾ guru nanak dev ji ਮੇਰੀ ਬੇੜੀ 'ਚ ਬੈਠੇ ਨੇ, ਮੇਰੇ ਅੰਦਰ ਠੰਡ ਵਰਤ ਗਈ ਹੈ। ਕਹਿੰਦੇ, ਇਹਦੇ ਬਦਲੇ ਮੈਨੂੰ ਸਿਰਫ ਮੈਂ ਤੁਹਾਡੇ ਕੋਲੋਂ ਇੱਕ ਇਹਨਾਂ ਦੇ ਦੀਦਾਰ ਮੰਗਦਾ ਹਾਂ, ਇੱਕ ਝਲਕ। ਕਹਿੰਦੇ, ਮੈਨੂੰ ਪੈਸਿਆਂ ਦੇ ਬਦਲੇ ਇੱਕ ਝਲਕ ਦਿਖਾ ਦਿਓ। guru nanak dev ji ਮਹਾਰਾਜ ਸਾਰੇ ਜਾਣੀ ਜਾਣ ਸਨ, ਉਹ ਦੇਖ ਰਹੇ ਸਨ। ਫਿਰ ਉਹਨਾਂ ਨੇ ਸਿਹਰਾ ਉੱਪਰ ਕੀਤਾ, ਜਦੋਂ ਝਲਕ ਦਿਖਾਈ, ਜਦੋਂ ਝਲਕ ਦਿਖਾਈ ਤੇ ਉਹਦੇ ਕਪਾਟ ਹੀ ਖੁੱਲ੍ਹ ਗਏ।
ਕੁਛ ਨਹੀਂ, ਵੈਸੇ ਹੀ ਕਰ।
guru nanak dev ji ਮਹਾਰਾਜ ਨੇ ਉਹਨੂੰ ਬ੍ਰਹਮ ਦੇ ਨਾਲ ਜੋੜ ਦਿੱਤਾ, ਨਜ਼ਰੋ ਨਜ਼ਰੀ ਨਿਹਾਲ ਕਰ ਦਿੱਤਾ guru nanak dev ji ਨੇ ਆਪਣੀ ਨਜ਼ਰ ਨਾਲ। ਦੇਖੋ, ਧੰਨ ਹਨ ਮੇਰੇ guru nanak dev ji ਮਹਾਰਾਜ, ਨਜ਼ਰੋ ਨਜ਼ਰੀ ਨਿਹਾਲ ਕਰ ਦਿੱਤਾ। ਇਸ ਤਰ੍ਹਾਂ ਜਦੋਂ ਲਾਵਾਂ ਹੋਣ ਲੱਗੀਆਂ, ਜਿਹੜੇ ਬ੍ਰਾਹਮਣ ਸਨ, ਬ੍ਰਾਹਮਣ ਬੜੇ ਛਿੱਤੇ ਪੈ ਗਏ, ਕਿਉਂਕਿ ਉਹਨਾਂ ਦੀ ਨੀਤੀ ਤੋਂ ਉਲਟ ਹੋ ਗਿਆ। guru nanak dev ji ਨੇ ਅੱਗ ਦੇ ਦੁਆਲੇ ਲਾਵਾਂ ਨਹੀਂ ਲਈਆਂ। ਇਹਨਾਂ ਨੇ ਲਾਵਾਂ ਜਿਹੜੀਆਂ ਨੇ ਮੂਲ ਮੰਤਰ ਦੇ ਆਲੇ ਦੁਆਲੇ ਸਾਰੇ ਦੇਖ ਕੇ ਭੈਭੀਤ ਸਨ। ਜਿਹਨੇ ਹਰਦਿਆਲ, ਜਿਹਨੇ ਜਨੇਊ ਪਵਾਇਆ ਸੀ, ਉਹ ਹੀ ਪਹੁੰਚਿਆ ਹੋਇਆ ਸੀ, ਕਿਉਂਕਿ guru nanak dev ji ਨੇ ਆਪਣੀ ਬਾਂਹ ਪਿੱਛੇ ਕਰ ਲਈ ਸੀ, ਉਹਨਾਂ ਨੇ ਜਨੇਊ ਪਾਉਣ ਤੋਂ ਰੋਕ ਦਿੱਤਾ ਸੀ। ਦੇਖੋ, guru nanak dev ji ਮਹਾਰਾਜ, ਹਰਦਿਆਲ ਪੰਡਤ ਜਨੇਊ ਪਾਉਂਦਾ ਹੈ guru nanak dev ji। guru nanak dev ji ਜਨੇਊ ਤੋਂ ਖਿਲਾਫ ਹਨ ਕਿ ਇਹ ਤੰਦ ਜਿਹੜੀ ਹੈ ਕੱਚੀ ਹੈ, ਇਹ ਟੁੱਟ ਜਾਏਗੀ, ਇਹਨੂੰ ਮੈਲ ਲੱਗ ਜਾਏਗੀ। ਮੈਂ ਤੇ ਪੱਕਾ ਜਨੇਊ, ਉਸ ਵਾਹਿਗੁਰੂ ਦਾ ਨਾਮ ਪੱਕਾ ਹੈ, shabd ਪੱਕਾ ਹੈ, ਇਹ ਤੇ 4 ਦਿਨ ਹੈ, ਗਲ ਜਾਏਗਾ, ਪੱਟ ਜਾਏਗਾ। ਉਹਨਾਂ ਨੇ ਜਨੇਊ ਪਾਉਣਾ ਇਨਕਾਰ ਕੀਤਾ। ਤੇ ਉਧਰ ਗੁਰੂ ਤੇਗ ਬਹਾਦਰ ਮਹਾਰਾਜ ਮੇਰੇ ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਦੇਖੋ, ਔਰੰਗਜ਼ੇਬ ਜੋ ਜੰਜੂ ਲਾਉਂਦਾ ਸੀ, ਉਹਨਾਂ ਦੇ ਜੰਜੂ ਦੀ ਖਾਤਰ, ਜੰਜੂਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਉਹਨਾਂ ਦੇ ਜਨੇਊਆਂ ਨੂੰ ਬਚਾਇਆ, ਜਨੇਊ ਨੂੰ ਉਹਨਾਂ ਨੇ ਉਹਨਾਂ ਦੀ ਰੱਖਿਆ ਕੀਤੀ, ਕਿਉਂਕਿ ਉਹ ਧਰਮ ਦੇ ਬਰਖਲਾਫ ਨਹੀਂ ਸਨ। ਉਹਨਾਂ ਨੇ ਉਹਨਾਂ ਦਾ ਧਰਮ ਬਚਾਇਆ। ਧੰਨ ਹਨ ਮੇਰੇ guru nanak dev ji ਮਹਾਰਾਜ, ਧੰਨ ਉਹਨਾਂ ਦੀ ਮਹਿਮਾ, ਜਿਹੜੀ ਸਾਡੀ ਜੀਭ ਹੈ ਇੱਕ ਇੱਕ ਹੈ, ਉਹ ਕਥਨ ਨਹੀਂ ਕਰ ਸਕਦੇ। ਆਹ ਸੁਲਤਾਨਪੁਰ ਤੋਂ ਜੰਝ ਢੁੱਕੀ, ਸਾਰੇ ਸੱਜ ਧੱਜ ਕੇ ਰਹੇ ਹਨ ਬਾਂਡੇ। ਇਹਨੇ ਬਟਾਲੇ ਪਹੁੰਚਣੀ ਹੈ ਗੁਰ ਕੀ ਕੰਧ।
ਕੰਧ ਸਾਹਿਬ ਗੁਰਦੁਆਰਾ ਜਿਹੜਾ ਅੱਜ ਸੁਸ਼ੋਭਿਤ ਹੈ। ਫਿਰ ਬ੍ਰਾਹਮਣਾਂ ਨੇ ਚਾਹਿਆ ਕਿ ਇਸ ਕੰਧ ਨੂੰ ਗੇਰੀਏ। ਕੰਧ ਨੂੰ ਹਿਲਾਉਣ ਲੱਗੇ, ਉਹ ਕੰਧ ਕੱਚੀ ਸੀ। ਉਹਨਾਂ ਨੇ ਕਿਹਾ ਕਿ guru nanak dev ji ਦੇ ਉੱਪਰ ਢਾਹ ਦਈਏ। guru nanak dev ji ਬਟਾਲੇ ਪਹੁੰਚ ਕੇ ਕੰਧ ਦੇ ਨਾਲ ਕੋਲ ਬੈਠੇ ਹੋਏ ਸਨ। ਇੱਕ ਮਾਈ ਆਈ ਫਟਾਫਟ ਦੱਸਣ, ਕਹਿੰਦੇ guru nanak dev ji ਨੂੰ ਦੱਸਿਆ ਕਿ ਇਹ ਜਿਹੜੇ ਬ੍ਰਾਹਮਣ ਹਨ ਨਾ, ਇਹ ਤੁਹਾਡੇ ਉੱਤੇ ਕੰਧ ਗੇਰਨਾ ਚਾਹੁੰਦੇ ਹਨ। ਫਿਰ guru nanak dev ji ਨੇ, ਮਹਾਰਾਜ ਨੇ ਉੱਥੋਂ ਬਚਨ ਕੀਤੇ, ਕਹਿੰਦੇ ਇਹ ਕੰਧ ਜਿਹੜੀ ਹੈ ਜੁਗੋ ਜੁਗ ਅਟਲ ਰਹੇਗੀ, ਇਸ ਕੰਧ ਨੂੰ ਕੋਈ ਜੰਮਿਆ ਨਹੀਂ ਗਿਰਾਉਣ ਵਾਲਾ। ਇਹ ਕੰਧ ਇੱਥੇ ਹੀ ਦੁਨੀਆ ਆਏਗੀ, ਨਮਸਕਾਰਾਂ ਕਰੇਗੀ, ਇਸ ਕੰਧ ਨੂੰ ਦੁਨੀਆ ਨਮਸਕਾਰਾਂ ਕਰੇਗੀ। ਇਹ ਕੰਧ ਜੁਗੋ ਜੁਗ ਅਟਲ ਰਹੇਗੀ, ਇਹਨੂੰ ਕੋਈ ਜੰਮਿਆ ਨਹੀਂ ਗਿਰਾਉਣ ਵਾਲਾ। ਦੇਖੋ ਅੱਜ ਧੰਨ ਹੈ ਕੰਧ ਸਾਹਿਬ ਗੁਰਦੁਆਰਾ ਬਟਾਲਾ ਸਾਹਿਬ ਵਿਖੇ, ਉੱਥੇ ਵੀ ਜੰਝ ਬਰਾਤ ਨਿਕਲ ਰਹੀ ਹੈ, ਗਹਿਮਾ ਗਹਿਮੀ ਹੈ ਸੰਗਤਾਂ ਦੀ, ਜਾਓ ਤਿਲ ਰੱਖਣ ਦੀ ਜਗ੍ਹਾ ਨਹੀਂ। ਜੰਝ ਨਿਕਲ ਕੇ ਬਟਾਲਾ ਸਾਹਿਬ ਪਹੁੰਚੀ ਤੇ 3 ਦਿਨ ਜੰਝ ਰਹੀ, ਚੌਥੇ ਦਿਨ ਵਾਪਸ ਪਰਤੀ। ਦੇਖੋ ਕਿੰਨੀ ਜਿੱਥੇ ਮੇਰਾ ਮਾਲਕ ਬਹਿ ਜਾਏ, guru nanak dev ji ਨੇ ਬਚਨ ਸੱਤ ਹਨ। ਉਹ ਕੰਧ ਨੂੰ ਹੁਣ ਉਹਨਾਂ ਨੇ ਸ਼ੀਸ਼ੇ ਵਿੱਚ ਮੜ ਦਿੱਤਾ ਹੈ। ਕਿਉਂ ਮੜਿਆ ਹੈ? ਜਿਹੜੇ ਆਂਦੇ ਸਨ ਲੋਕ, ਮਿੱਟੀ ਦੀ ਕੰਧ ਸੀ, ਖੁੱਦਰ ਖੁੱਦਰ ਕੇ ਮਿੱਟੀ ਖੜਦੇ ਸਨ, ਉਹਨਾਂ ਹੱਥ ਲਾਉਂਦੇ ਸਨ, ਕੋਈ ਜੂਠੇ ਕੋਈ ਕਿਸ ਤਰ੍ਹਾਂ ਦੇ। ਇਹ ਹੁਣ ਸ਼ੀਸ਼ੇ ਦੇ ਵਿੱਚ ਮੜੀ ਹੋਈ ਹੈ। ਕੰਧ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਦੁਨੀਆ ਜਾਂਦੀ ਹੈ, ਦਰਸ਼ਨ ਕਰਦੀ ਹੈ, ਲੱਖਾਂ ਦੀ ਤਾਦਾਦ ਨਮਸਕਤ ਹੁੰਦੀ ਹੈ ਗੁਰੂ ਦੇ ਚਰਨਾਂ ਵਿੱਚ। ਇਸ ਤਰ੍ਹਾਂ guru nanak dev ji ਮਹਾਰਾਜ ਦਾ, ਮੇਰੇ ਮਾਲਕ ਦਾ, ਦੀਨ ਦੁਨੀਆ ਦੇ ਮਾਲਕ ਦਾ ਅੱਜ ਦਾ ਦਿਨ ਬੜਾ ਵੱਡਾ ਹੈ। ਅੱਜ ਦੇ ਦਿਨ ਉਹਨਾਂ ਦਾ ਵਿਆਹ ਹੋਇਆ ਹੈ। ਧੰਨ ਮਾਤਾ ਸੁਲੱਖਣੀ ਜੀ ਹਨ, ਧੰਨ guru nanak dev ji ਮਹਾਰਾਜ ਹਨ, ਜਿਨ੍ਹਾਂ ਦਾ ਵਿਆਹ ਹੋਇਆ। ਗ੍ਰਸਤੀ ਨੂੰ ਉਹਨਾਂ ਨੇ ਪ੍ਰਧਾਨਤਾ ਦਿੱਤੀ ਕਿ ਗ੍ਰਸਤੀ ਦੇ ਵਿੱਚ ਵੀ ਰਹਿ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ, ਉਸ ਵਾਹਿਗੁਰੂ ਦਾ ਨਾਮ ਲੈ ਸਕਦੇ ਹਾਂ। ਇੱਕ ਮਨ ਇੱਕ ਚਿੱਤ ਧਿਆਈਏ, ਕਾਲ ਫਾਂਸ ਕੇ ਬੀਚ ਨਾ ਆਈਏ। ਇਸ ਤਰ੍ਹਾਂ guru nanak dev ji ਮਹਾਰਾਜ ਦੀ ਨਜ਼ਰ ਜਿੱਥੇ ਚਲੀ ਜਾਏ, ਦੇਖੋ ਉਹਨਾਂ ਨੇ ਪਾਪੀਆਂ ਨੂੰ ਵੀ ਸੰਤ ਬਣਾ ਦਿੱਤਾ। ਧੰਨ ਮੇਰੇ guru nanak dev ji ਹਨ। ਅਸੀਂ ਕੀ ਵਡਿਆਈਆਂ, ਅਸੀਂ ਕਿਰਮ ਜੰਤ ਜੇ ਕੀ ਵਡਿਆਈਆਂ ਉਹਨਾਂ ਦੀਆਂ ਕਰ ਸਕਦੇ ਹਾਂ। ਸਾਡੀ ਜਿਹਬਾ ਇੱਕ ਹੈ, ਉਹਨਾਂ ਦੀਆਂ ਵਡਿਆਈਆਂ ਅਨੰਤ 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 ਹਨ। ਉਹਨਾਂ ਦੀਆਂ ਅਸੀਂ ਕਦੀ ਦੇਣੀਆਂ ਦੇ ਨਹੀਂ ਸਕਦੇ। ਧੰਨ ਮੇਰੇ guru nanak dev ji ਹਨ ਮਹਾਰਾਜ, ਧੰਨ guru nanak dev ji ਹਨ ਕਿ ਸਾਨੂੰ ਵੀ ਆਪਣਾ ਬਣਾ ਲਓ, ਸਾਡੀ ਵੀ ਬਾਂਹ ਫੜੋ, ਸਾਨੂੰ ਵੀ ਪਾਪੀਆਂ ਨੂੰ ਇਸ ਭਵ ਸਾਗਰ ਤੋਂ ਪਾਰ ਕਰਾਓ, ਸਾਨੂੰ ਇਸ ਦਾ ਰਸਤਾ ਦੱਸੋ। ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਵਾਹਿਗੁਰੂ guru nanak dev ji ਨੇ ਸਾਡੇ ਕੋਲੋਂ ਇੱਕ ਅੰਮ੍ਰਿਤ ਵੇਲਾ ਮੰਗਿਆ ਹੈ। ਇੱਕ ਅਸੀਂ ਅੰਮ੍ਰਿਤ ਵੇਲਾ ਨਹੀਂ ਦੇ ਸਕਦੇ। ਉਹਨਾਂ ਦੀ ਜਪਜੀ ਸਾਹਿਬ ਦਾ ਪਾਠ ਪੜ੍ਹੋ, ਉਹ ਨਿਚੋੜ ਹੈ। ਉਹਨਾਂ ਵਿੱਚ ਇਹ ਹੀ ਲਿਖਿਆ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵਡਿਆਈਆਂ ਵਿਚਾਰਾਂ ਕਰਨ ਵਾਲੇ ਦਾ ਅੰਮ੍ਰਿਤ ਵੇਲਾ ਹੈ। guru nanak dev ji ਮਹਾਰਾਜ ਕਹਿੰਦੇ ਨੇ, ਜਿਹੜਾ ਅੰਮ੍ਰਿਤ ਵੇਲਾ ਨਹੀਂ ਸੰਭਾਲਦਾ, ਜਿਹੜਾ 2.5 ਘੰਟੇ ਦਸਵੰਧ ਅੰਮ੍ਰਿਤ ਵੇਲੇ ਦਾ ਦਿੰਦਾ ਨਹੀਂ, ਉਹ ਬੇਈਮਾਨ ਹੈ। ਉਹਨੂੰ ਬੇਈਮਾਨ ਦਾ ਦਰਜਾ ਦਿੱਤਾ ਹੈ। ਇਹ ਵੀ ਸਾਡਾ ਦਸਵੰਧ ਹੈ। ਅਸੀਂ ਬਾਕੀ ਦਸਵੰਧ ਦਿੰਦੇ ਹਾਂ ਨਾ, ਇਹ ਦਸਵੰਧ ਵੀ ਅਸੀਂ ਸਵਾਸਾਂ ਦਾ ਕੱਢਣਾ ਹੈ, ਇਹ ਅੰਮ੍ਰਿਤ ਵੇਲੇ ਕੱਢਣਾ ਹੈ। ਇਸ ਕਰਕੇ ਜਿਹੜੇ ਵੀ ਵੀਡੀਓ ਦੇਖਦੇ ਹਨ, ਉਹਨਾਂ ਨੂੰ ਚਾਹੀਦਾ ਹੈ ਆਪਣਾ ਅੰਮ੍ਰਿਤ ਵੇਲਾ ਸੰਭਾਲ ਲੈਣ। ਜਿੰਨੀ ਵੀ ਦੁੱਖ ਤਕਲੀਫ ਹੈ, ਕੋਈ ਦੁੱਖ ਤਕਲੀਫ ਉਹ ਰਹਿਣ ਦਿੰਦਾ ਹੀ ਨਹੀਂ, ਉਹਨੂੰ ਆਂਚ ਲੱਗਣ ਦਿੰਦਾ ਹੀ ਨਹੀਂ। ਉਹ ਮਾਲਕ ਮੇਰਾ ਇਤਨਾ ਇਤਨਾ ਨਜ਼ਰ ਵਾਲਾ ਹੈ, ਉਹ ਨਜ਼ਰੀ ਨਜ਼ਰ ਨਿਹਾਲ ਕਰ ਦਿੰਦਾ ਹੈ। ਇੱਕ ਵਾਰੀ ਉਹਦੇ ਬਣ ਕੇ ਤੇ ਦੇਖੋ ਕਿ ਉਹ ਤੁਹਾਨੂੰ ਕਿਸ ਤਰ੍ਹਾਂ ਸੰਭਾਲੇਗਾ। ਇੰਨੇ ਬਚਨ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।